ਬਹੁਤ ਹੀ ਖੁਸ਼ੀ ਨਾਲ ਜ਼ਾਹਰ ਕਰਿਓ। ਜਿੱਤ ਹੈਗੀ ਹੈ, ਵੇਸਲੇ ਨਾ ਹੋ, ਨੀਅਤ ਨਹੀਂ ਬਦਲੀ, ਮਾੜੀ ਨੀਤ ਹੈ ਉਹਦੀ। ਅੱਖ ਹੈ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ ਤੇ ਅੱਖ ਹੈ ਜਿਹੜੀ ਵਿਦਿਅਕ ਅਦਾਰੇ, ਸਰਕਾਰੀ ਅਦਾਰੇ ਵਰਤਦੇ ਨੇ ਉਹਨਾਂ ਤੇ ਅੱਖ ਹੈ, ਟੋਟਲ ਪਬਲਿਕ ਸੈਕਟਰ ਤੇ ਇਹਦੀ ਅੱਖ ਹੈ। ਇਸ ਕਰਕੇ ਇਹਦੇ ਵਾਸਤੇ ਚੁਕੰਨੇ ਰਹਿਣ ਦੀ ਬਹੁਤ ਲੋੜ ਹੈ, ਇਕਜੁੱਟਤਾ ਦੀ ਬਹੁਤ ਲੋੜ ਹੈ। ਅਸੀਂ ਜਿੰਨੇ ਇੱਥੇ ਬੈਠੇ ਹਾਂ, ਸਾਡੇ ਵੱਖਰੇ ਵੱਖਰੇ ਵਿਚਾਰ ਹੋ ਸਕਦੇ, ਪਰ ਸਾਡਾ ਦੁਸ਼ਮਣ ਸਾਂਝਾ ਹੈ। ਦੁਸ਼ਮਣ ਸਾਡਾ ਸਾਮਰਾਜੀ ਪ੍ਰਬੰਧ ਹੈ, ਸਰਮਾਏਦਾਰੀ ਪ੍ਰਬੰਧ ਹੈ, ਕਾਰਪੋਰੇਟੀ ਪ੍ਰਬੰਧ ਸਾਡਾ ਦੁਸ਼ਮਣ ਹੈ। ਉਹ ਸਾਨੂੰ ਸਾਰਿਆਂ ਨੂੰ ਲਪੇਟਦਾ ਹੈ। ਤੇ ਇਹ ਪੰਜਾਬ ਦਾ ਇੱਕ ਮਤਲਬ ਸਮਝੀਏ ਵੀ ਪੰਜਾਬ ਦੀ ਖੁਸ਼ਕਿਸਮਤੀ ਆ ਕਿ ਇੱਥੇ ਐਜੀਟੇਟਰ ਲੋਕ ਨੇ ਜਿਹੜੇ, ਉਹਨਾਂ ਦੀ ਗਿਣਤੀ ਜ਼ਿਆਦਾ ਤੇ ਉਹ ਸਾਰੇ ਵਖਰੇਵਿਆਂ ਨੂੰ ਭੁੱਲ ਕੇ ਇਕੱਠੇ ਵੀ ਹੁੰਦੇ, ਜਿਹਦੇ ਕਾਰਨਾਂ ਕਰਕੇ ਤੁਸੀਂ ਉਦਾਹਰਨ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ ਕਿ ਕੇਂਦਰ ਨੂੰ ਆਪਣੇ ਫੈਸਲੇ ਤੋਂ ਬੜੀ ਪਿਛਾਂਹ ਪੈਰ ਕਰਨਾ ਪਿਆ। ਨੀਅਤ ਨਹੀਂ ਹੈ ਜੇ ਉਹਨਾਂ ਦੀ ਬਦਲੀ। ਕੇਂਦਰ ਕਰਨਾ ਕੀ ਚਾਹੁੰਦਾ, ਇਹ ਉਹਦਾ ਕਦਮ ਕੀ ਹੈ? ਉਹ ਵਿੱਦਿਆ ਦਾ ਭਗਵਾਕਰਨ ਕਰਨਾ ਚਾਹੁੰਦਾ, ਇਹਦਾ ਫਿਰਕੂਕਰਨ ਕਰਨਾ ਚਾਹੁੰਦਾ, ਇਹਦਾ ਕਾਰਪੋਰੇਟੀਕਰਨ ਕਰਨਾ ਚਾਹੁੰਦਾ, ਉਹ ਦੁਕਾਨਾਂ ਬਣਾਉਣਾ ਚਾਹੁੰਦਾ ਕਿ ਇਹ ਵਿੱਦਿਆ ਦੁਕਾਨਾਂ ਹੋਣ, ਜਿਹਦੇ ਕੋਲੇ ਪੈਸਾ ਹੈ ਉਹ ਖਰੀਦ ਲਵੇ, ਜਿਹਦੇ ਕੋਲੇ ਪੈਸਾ ਨਹੀਂ ਉਹ ਨਾ ਖਰੀਦੇ। ਤੁਸੀਂ ਸਟੇਟਮੈਂਟ ਪੜ੍ਹੀ ਹੋਣੀ ਹੈ, ਸੰਸਾਰ ਬੈਂਕ ਦੀ ਸਟੇਟਮੈਂਟ ਪੜ੍ਹੀ ਕਿ ਪਾਣੀ ਕੋਈ ਫ੍ਰੀ ਦੇਣ ਵਾਲੀ ਵਸਤੂ ਨਹੀਂ ਹੈ, ਇਹ ਕੁਦਰਤੀ ਨਹੀਂ, ਇਹਨੂੰ ਕੋਈ ਫ੍ਰੀ ਨਹੀਂ ਦੇ ਸਕਦਾ, ਵੇਚਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਇਹ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਜਦੋਂ ਲੋਕਾਂ ਦੇ ਸਮਝ ਆ ਗਈ ਵੀ ਦੇਸ਼ ਦਾ ਭਵਿੱਖ ਬੱਚੇ ਨੇ ਤੇ ਬੱਚਿਆਂ ਦਾ ਭਵਿੱਖ ਐਜੂਕੇਸ਼ਨ ਹੈ, ਇਹ ਜਿੰਨਾ ਚਿਰ ਤੱਕ ਇਹਨੂੰ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਤਾਂ ਇਹ ਚੰਗਾ ਕੈਰੀਅਰ ਬਣਾਉਣ ਦੇ ਯੋਗ ਨਹੀਂ ਹੋ ਸਕਦੇ। ਤਾਂ ਇਹਦਾ ਮਤਲਬ ਵਿੱਦਿਆ ਸਸਤੀ ਇੰਨੀ ਹੋਵੇ ਕਿ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੋਵੇ, ਗਰੀਬਾਂ ਤੇ ਅਮੀਰਾਂ ਦੇ ਬੱਚੇ ਇੱਕੋ ਮੇਜ਼ ਤੇ ਬਹਿ ਕੇ, ਇੱਕੋ ਡੈਸਕ ਤੇ ਬਹਿ ਕੇ, ਇੱਕੋ ਸਕੂਲ ਤੇ ਬਹਿ ਕੇ, ਇੱਕੋ ਜਿਹੀ ਕੋਚਿੰਗ, ਇੱਕੋ ਜਿਹੀ ਕਾਉਂਸਲਿੰਗ ਉਹਨਾਂ ਨੂੰ ਮਿਲੇ, ਇੱਕੋ ਜਿਹੇ ਪੇਪਰ, ਇੱਕੋ ਜਿਹੇ ਸਿਲੇਬਸ ਹੋਵੇ। ਇਹ ਜਿਹੜਾ ਸਾਰਾ ਕੁਝ ਸੀ, ਇਹ ਉਦੋਂ ਤੱਕ ਸੀ ਜਦੋਂ ਤੱਕ ਵਿੱਦਿਆ ਦੇ ਅਦਾਰੇ ਸਰਕਾਰੀ ਸੀ, ਪ੍ਰਾਈਵੇਟਾਂ ਦੀ ਕੋਈ ਹੋਂਦ ਨਹੀਂ ਸੀ।
ਉਦੋਂ ਗਰੀਬਾਂ ਤੇ ਅਮੀਰਾਂ ਦੇ ਬੱਚੇ ਉਸ ਪੈਸਿਆਂ ਦਾ ਮੁਕਾਬਲਾ ਨਹੀਂ ਸੀ ਹੁੰਦਾ, ਆ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਜਦੋਂ ਸਿਰਾਂ ਦੇ ਮੁਕਾਬਲੇ ਹੁੰਦੇ ਸੀ, ਕੋਚਿੰਗ ਬਰਾਬਰ ਦੀ ਮਿਲਦੀ, ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ, ਤਾਂ ਜਿਹੜੇ ਗਰੀਬਾਂ ਦੇ ਬੱਚੇ ਸੀ ਉਹ ਜਾ ਕੇ ਵੱਡੀਆਂ ਪੋਸਟਾਂ ਤੇ, ਵੱਡੇ ਅਹੁਦਿਆਂ ਤੇ ਬੈਠੇ ਹੋ, ਜੱਜ ਵੀ ਬਣੇ ਆ, ਪ੍ਰਿੰਸੀਪਲ ਵੀ, ਵਾਈਸ ਚਾਂਸਲਰ ਵੀ ਬਣਿਆ, ਡਾਕਟਰ ਵੀ ਬਣਿਆ, ਵਕੀਲ ਵੀ ਬਣਿਆ, ਵੱਡੇ ਪੋਲੀਟੀਕਲ ਪਾਲਿਸੀ ਮੇਕਰ ਵੀ ਬਣੇ ਆ, ਸਾਇੰਸਦਾਨ ਵੀ ਬਣੇ। ਇਹ ਗੱਲ ਇਹਨਾਂ ਨੂੰ ਚੁੱਭ ਰਹੀ ਸੀ, ਇਹ ਗੱਲ ਇਹਨਾਂ ਨੂੰ ਖੜਕ ਰਹੀ ਸੀ। ਇਹ ਨਹੀਂ ਸੀ ਚਾਹੁੰਦੇ ਕਿ ਬਿਊਰੋਕ੍ਰੇਸੀ ਦੇ ਉੱਤੇ ਕਾਬਜ਼ ਹੋ ਜੇ, ਰਾਜ ਮਸ਼ੀਨਰੀ ਤੇ ਇਹਨਾਂ ਦਾ ਕਬਜ਼ਾ, ਕਿਰਤੀ ਲੋਕਾਂ ਦਾ ਕਬਜ਼ਾ। ਇਹ ਹੁਣ ਵੀ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀ ਅੰਸ਼ਕ ਬਚੀ ਹੈ ਸਰਕਾਰੀ ਅਦਾਰੇ ਵਿੱਦਿਆ ਦੇ, ਥੋੜੇ ਬਚੇ ਆ। ਜਿਵੇਂ ਹੁਣ ਸਾਥੀ ਗੱਲ ਕਰ ਰਿਹਾ ਸੀ, ਬਹੁਤ ਦੀ ਬਾਅਦ ਯੂਨੀਵਰਸਿਟੀ ਖੁੱਲੀ ਹੋਈ, ਜਿਹੜੀ ਅੱਜ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ chandighar ਹੈ, ਇਹ ਆ ਪੰਜਾਬ ਦੀ ਦੂਜੀਆਂ ਯੂਨੀਵਰਸਿਟੀਆਂ ਨਾਲੋਂ ਇੱਕ ਵੱਖਰੀ ਵੱਖਰੀ ਕਿਸਮ ਹੈ। ਸਿਰਫ ਸੈਨੇਟ ਇਹਦੇ ਵਿੱਚ ਹੀ ਆ, ਸਿੰਡੀਕੇਟ ਵੀ ਇਹਦੇ ਵਿੱਚ ਹੀ ਹੈ, ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਸੈਨੇਟ ਨਹੀਂ ਹੈ। ਇਹ ਪੁਰਾਣਾ ਬਣਿਆ ਹੋਇਆ, ਸੰਤਾਲੀ ਤੋਂ ਪਹਿਲਾਂ ਦਾ ਬਣਿਆ ਹੋਇਆ। ਇਹ ਇਹਨੂੰ ਜਦੋਂ ਦੀ ਇਹ ਸਰਕਾਰ ਦੀ ਨੀਅਤ ਬਦਲੀ ਹੈ, ਮੈਂ ਤੁਹਾਨੂੰ ਉੱਥੇ ਫਿਰ ਲੈ ਕੇ ਜਾਂਦਾ, ਉਦੋਂ ਤੋਂ ਇਹਨਾਂ ਨੇ ਇਹਦੀਆਂ ਸਹੂਲਤਾਂ ਕੱਟ ਕੇ ਜਮਹੂਰੀ ਦੀਆਂ ਜਿੰਨੇ ਫੰਕਸ਼ਨ ਹੁੰਦੇ ਨੇ ਇੱਥੇ, ਮਤਲਬ ਯੂਨੀਵਰਸਿਟੀ ਦੇ ਵਿੱਚ, ਉਹ ਫੰਕਸ਼ਨਾਂ ਦੇ ਵਿੱਚ ਲੋਕਾਂ ਦੀ ਨਾਮਾਤਰ ਸ਼ਮੂਲੀਅਤ ਹੁੰਦੀ ਹੈ। ਅਫਸਰਸ਼ਾਹੀ ਤੇ ਸਿਆਸੀ ਦਖਲਅੰਦਾਜ਼ੀ ਪੂਰਾ ਹੁੰਦਾ ਉੱਥੇ, ਸਹੂਲਤਾਂ ਉਹਨਾਂ ਨੂੰ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਕੀਤੀ ਜਾ ਰਹੀ। ਤੇ ਦੂਜੇ ਜਿਹੜੀਆਂ ਚੋਣਾਂ ਹੁੰਦੀਆਂ ਨੇ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਵੀ ਰੱਜ ਕੇ ਭ੍ਰਿਸ਼ਟ ਸਿਆਸਤਦਾਨਾਂ ਦੀ ਦਖਲਅੰਦਾਜ਼ੀ ਰੱਜ ਕੇ ਹੁੰਦੀ। ਜਿਹੜਾ ਨਾ ਇਹ ਜਿਹੜੀ ਸੈਨੇਟ ਆ, ਇਹਦੀਆਂ ਸਹੂਲਤਾਂ ਦੇ ਜਿਹੜੇ ਜਮਹੂਰੀ ਅਧਿਕਾਰ ਨੇ, ਇਹਨਾਂ ਨੂੰ ਕੱਟ ਕੇ ਸੰਗੜੂ ਕੇ ਸੁੰਗੜ ਕੇ ਇਹਨੂੰ ਛੋਟੀ ਜਿਹੀ ਬਣਾ ਦਿੱਤੀ। ਇਹਦੇ ਅਧਿਕਾਰ ਬਿਊਰੋਕ੍ਰੇਸੀ ਕੋਲੇ ਹੋਣ, ਸਰਕਾਰ ਕੋਲੇ ਹੋਣ, ਤੇ ਉਦੋਂ ਅੱਗੇ ਇਹ ਪੰਜਾਬ ਦੀ ਸਰਕਾਰ ਕੋਲੇ ਵੀ ਨਾ ਹੋਣ ਤੇ ਕੇਂਦਰ ਦੇ ਹੱਥ 'ਚ। ਇਹ ਕੇਂਦਰੀਕਰਨ ਕਰਕੇ ਇੱਥੇ ਪਿਛਾਕੜੀ ਸਿਆਸਤ ਦਾ ਸੰਚਾਰ ਕਰਕੇ ਅੱਜ ਯੂਨੀਵਰਸਿਟੀ ਨੂੰ ਉਹਦਾ ਹੱਥ ਠੋਕਾ ਬਣਾਉਣਾ ਚਾਹੁੰਦੇ। ਇੱਥੇ ਉਹੀ ਵਿੱਦਿਆ ਹੋਵੇ ਕਿ ਇੱਥੇ ਗਊ ਦੇ ਮੂਤਰ ਨਾਲ ਹੀ ਸਾਰਾ ਇਲਾਜ ਹੋ ਜਾਂਦਾ, ਇੱਥੇ ਗੋਬਰ ਦੇ ਨਾਲ ਹੀ ਸਾਰਾ ਇਲਾਜ ਹੋ ਜਾਂਦਾ। ਤੁਹਾਡਾ ਵਿਸ਼ਵਾਸ ਕਿਸਮਤ ਤੇ ਬੱਝ ਜਾਵੇ ਤੁਸੀਂ ਰੁਜ਼ਗਾਰ ਨਹੀਂ ਮਿਲਿਆ ਜੇ ਤਾਂ ਪ੍ਰਮਾਤਮਾ ਕੋਲੇ ਜਾਓ, ਜੇ ਤੁਹਾਨੂੰ ਵਿੱਦਿਆ ਨਹੀਂ ਮਿਲੀ ਕਿਸੇ ਸੰਤ ਕੋਲੇ ਜਾਓ, ਕਿਸੇ ਬਾਬੇ ਕੋਲੇ ਜਾਓ। ਇਹ ਪਛਾਕੜੀ ਸਮਝ ਨੂੰ ਤੁਹਾਡੇ ਪਾ ਕੇ ਜੇ ਤੁਸੀਂ ਗਰੀਬ ਹੋ, ਜੇ ਤੁਹਾਡੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਤਾਂ ਤੁਸੀਂ ਜਾਓ ਭਾਈ ਕਿਸੇ ਹੋਰ ਕੋਲੇ ਜਾਓ, ਸਰਕਾਰਾਂ ਤੋਂ ਝਾਕ ਨਾ। ਆਪਣੇ ਸੰਘਰਸ਼ਾਂ ਨੂੰ ਦੀ ਛੱਡ ਕੇ ਤੁਸੀਂ ਬਾਬਿਆਂ ਕੋਲੇ ਜਾਓ ਜਾਂ ਨਸ਼ਿਆਂ 'ਚ। ਯਾਨੀ ਇਹ ਜਿਹੜੀ ਪਹੁੰਚ ਹੈ, ਇਹ ਭਰਾਵੋ ਕੱਲੇ ਵਿੱਦਿਆ ਅਦਾਰੇ ਤੇ ਅਟੈਕ ਨਹੀਂ। ਇੰਪੋਰਟੈਂਟ ਜਿਹੜੀ ਚੀਜ਼ ਹੈ, ਜਿਹੜੀ ਮਤਲਬ ਮਹੱਤਵਪੂਰਨ ਅਦਾਰਾ ਹੈ ਸਾਡੇ ਸਾਰਿਆਂ ਦਾ। ਤੁਸੀਂ ਹੁਣ ਸਮਝਿਆ ਦੇਖਿਆ ਹੋਣਾ ਵੀ ਐਡੀ ਵੱਡੀ ਕਿਸਾਨੀ ਦੀ ਧਿਰ, ਕੋਈ ਵੀ ਜਥੇਬੰਦੀ ਬਾਹਰ ਨਹੀਂ ਰਹੀ ਜਿਹਨੇ ਇਸ ਅੰਦੋਲਨ ਦੀ ਹਮਾਇਤ ਨਹੀਂ ਕੀਤੀ। ਭਲਾ ਕਿਉਂ? ਇਸ ਕਰਕੇ ਕਿਉਂਕਿ ਅਸੀਂ ਪੇਰੈਂਟ, ਸਾਡੇ ਅਸੀਂ ਗਰੀਬ, ਸਾਡੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਤੋਂ ਬਗੈਰ ਕਿਤੇ ਪੜ੍ਹਨ ਦੀ ਥਾਂ ਹੀ। ਮੈਂ ਇੱਕ ਸਾਥੀ ਨੂੰ ਪੁੱਛਿਆ ਸੀ ਵੀ ਬਹੁਤ ਥੋੜ੍ਹਿਆਂ ਪੈਸਿਆਂ ਨਾਲ ਯੂਨੀਵਰਸਿਟੀ ਦੇ ਵਿੱਚ ਬੰਦਾ ਐਮਏ ਕਰਦਾ, ਪ੍ਰਾਈਵੇਟ ਯੂਨੀਵਰਸਿਟੀ ਦੇ ਗੇਟ ਮੂਹਰੇ ਲੰਘ ਕੇ ਦਿਖਾਓ ਕਿੰਨੀ ਫੀਸ ਦੇ ਨਾਲ ਤੁਸੀਂ ਉੱਥੇ ਐਮਏ ਕਰ। ਇਸ ਕਰਕੇ ਇਹ ਭਰਾਵੋ ਨਹੀਂ ਚਾਹੁੰਦੇ। ਇਹਨਾਂ ਦੀ ਇੱਕ ਪਾਲਿਸੀ ਹੈ ਬੀਜੇਪੀ ਦੀ ਖਾਸ ਕਰਕੇ। ਉਹ ਮੈਂ ਤਾਂ ਇਹ ਕਹੂੰਗਾ ਵੀ ਉਹ ਪਾਲਿਸੀ ਜਿਹੜੀਆਂ ਵਿਸ਼ਵ ਦੀਆਂ ਨਵੀਆਂ ਆਰਥਿਕ ਨੀਤੀਆਂ ਨੇ, ਉਹ ਕੇਂਦਰ ਦੇ ਵਿੱਚ ਕਾਬਜ ਨਰਸਿਮਹਾ ਰਾਓ ਦੀ ਸਰਕਾਰ ਨੇ ਉੱਨੀ ਸੌ ਇਕਾਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਸਾਈਨ ਕੀਤਾ ਨੇ। ਨਿੱਜੀਕਰਨ, ਨਿਗਮੀਕਰਨ ਤੇ ਵਿਸ਼ਵੀਕਰਨ ਦੀਆਂ ਨੀਤੀਆਂ ਸਭ ਤੋਂ ਪਹਿਲਾਂ ਉਹ ਲੈ ਕੇ ਆਏ ਨੇ। ਜਿਹੜਾ ਸਰਕਾਰੀ ਸੈਕਟਰ ਹੈ, ਪਬਲਿਕ ਸੈਕਟਰ ਹੈ, ਸਰਵਿਸ ਸੈਕਟਰ ਹੈ, ਜਿਹਦੇ ਸਾਨੂੰ ਸਹੂਲਤਾਂ ਮਿਲਦੀਆਂ ਨੇ, ਉਹ ਸਾਰੀਆਂ ਕਾਰਪੋਰੇਟਾਂ ਦੇ ਹਵਾਲੇ ਕਰਕੇ ਉਹਨਾਂ ਦੇ ਮੁਨਾਫੇ ਵਧਾਉਣ ਦੀ ਖਾਤਰ ਇਹ ਪਾਲਿਸੀ ਬਕਾਇਦਾ ਸੰਸਾਰ ਬੈਂਕ ਦੇ ਨਾਲ ਜੁੜੀ ਹੋਈ ਤੇ ਦਬਾਅ ਹੇਠ, ਸਰਮਾਏਦਾਰ ਮੁਲਕਾਂ ਦੇ ਦਬਾਅ ਹੇਠ ਉਹਨਾਂ ਦੀ ਜੀ ਹਜ਼ੂਰੀ ਦੇ ਵਿੱਚ ਹਰ ਵੇਲੇ ਹਾਜ਼ਰ ਨੇ। ਹੁਣ ਵੀ ਤੁਸੀਂ ਪੜ੍ਹੇ ਦੇਖੋ, ਰੋਜ਼ ਹੀ ਪੜ੍ਹਦੇ ਹੋ ਅਖਬਾਰਾਂ। ਟਰੰਪ ਇਸ ਵੇਲੇ ਖੁੱਲ੍ਹੇਆਮ ਬੋਲ ਰਿਹਾ ਹੈ ਕਿ ਜੇ ਤੁਸੀਂ ਰਸ਼ੀਆ ਤੋਂ ਤੇਲ ਲਓਗੇ, ਮੈਂ ਤੁਹਾਡੇ ਤੇ ਟੈਰਿਫ ਸੌ ਪਰਸੈਂਟ ਤੇ ਲਾਈ ਵੀ ਆ। ਦੁਨੀਆ ਦੇ ਦੇਸ਼ਾਂ ਨੂੰ ਧਮਕੀ ਦਿੰਦੇ ਵੀ ਤੁਸੀਂ ਇਹਦੇ ਨਾਲ ਸਾਨੂੰ ਸਾਂਢਾ ਗਾਂਢਾ ਕਰੋ। ਜੇ ਸਾਨੂੰ ਕੋਈ ਇਹ ਗੱਲ ਕਹੇ ਸਾਡਾ ਆੜ੍ਹਤੀਆ ਵੀ ਤੁਸੀਂ ਜੇ ਗੁਆਂਢੀ ਲੋਕੋਂ ਦਾਲ ਸਬਜ਼ੀ ਵੀ ਲੈਂਦੇ ਹੋ ਬਈ ਮੇਰੇ ਨਾਲ ਆਇਓ, ਮੈਂ ਨਹੀਂ ਪੈਸੇ ਦੇਣੇ, ਕਿਵੇਂ ਲੱਗੂ ਜੀ ਬਈ ਤੁਹਾਨੂੰ? ਅਸੀਂ ਕਿਹਦੇ ਨਾਲ ਵਰਤਣਾ ਹੈ, ਕੀ ਤੋਂ ਸਸਤੀ ਚੀਜ਼ ਲੈਣੀ ਹੈ, ਕਿਹੜੀ ਦੁਕਾਨ ਤੋਂ ਮਹਿੰਗੀ ਚੀਜ਼ ਮਿਲਦੀ ਆ। ਸਾਨੂੰ ਇਹ ਅਧਿਕਾਰ ਤੇ ਸਾਡੀ ਸਰਕਾਰ ਹਿੱਕ ਠੋਕ ਕੇ ਐ ਨਹੀਂ ਕਹਿ ਸਕਦੀ ਵਿਸ਼ਵ ਗੁਰੂ ਵਾਲੀ ਸਰਕਾਰ ਵੀ ਇਹ ਸਾਨੂੰ ਪ੍ਰਮਾਣ ਨਹੀਂ ਹੈ। ਇਸ ਕਰਕੇ ਭਰਾਵੋ ਜਿਹੜਾ ਇਹ ਅਟੈਕ ਹੈ, ਵੈਸੇ ਤਾਂ ਭਾਸ਼ਣ ਦੇ ਜਾਈਏ ਤਾਂ ਭਾਸ਼ਣ ਦੀਆਂ ਗੱਲਾਂ ਬਹੁਤ ਲੰਮੀਆਂ ਜਾਣਗੀਆਂ, ਸਾਥੀਆਂ ਨੇ ਉਹ ਵੀ ਬੋਲਣਾ ਉਹ, ਪਰ ਗੱਲ ਅਸਲ ਦੇ ਵਿੱਚ ਇਹ ਹੈ ਵੀ ਇਹ ਤੁਹਾਡੀ ਲੜਾਈ ਜਿਹੜੀ ਆ ਬਹੁਤ ਵਾਜਬ।
ਕਿ ਅਸੀਂ ਠੋਕ ਕੇ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ univercity chandighar ਇਹ ਪੰਜਾਬ ਦੀ ਹੈ ਤੇ ਇਹਦਾ ਪ੍ਰਬੰਧ ਸਾਰਾ ਪੰਜਾਬ ਸਰਕਾਰ ਦੇ ਸਿਰ ਹੋਣਾ ਚਾਹੀਦਾ ਤੇ ਇੱਥੇ ਕਿਸੇ ਕੇਂਦਰੀਕਰਨ ਜਾਂ ਭਗਵੀਕਰਨ ਜਾਂ ਪੁਖਤੀਕਰਨ ਦੀ ਜਾਂ ਨਵੀਂ ਸਿੱਖਿਆ ਦੀ ਜਿਹੜੀ ਉਹ ਨੀਤੀ ਵੀਹ ਵੀਹ ਵਾਲੀ ਹੈ, ਉਹ ਇੱਥੇ ਲਾਗੂ ਨਹੀਂ ਹੋਣੀ।
ਬੋਲੇ ਸੋ ਨਿਹਾਲ।
ਦੂਸਰਾ, ਸਾਡਾ ਸੰਘਰਸ਼ ਇਸ ਗੱਲ ਤੇ ਕਰਨਾ ਚਾਹੀਦਾ ਹੈ ਕਿ ਜਿਹੜੇ ਸੈਨੇਟ ਤੇ ਸਿੰਡੀਕੇਟ ਤੇ ਤੁਸੀਂ ਅਧਿਕਾਰ ਖੋਹੇ ਆ ਜਮਹੂਰੀ ਹੱਕ, ਉਹਨਾਂ ਨੂੰ ਹੋਰ ਬਹਾਲ ਕਰਾਉਣ ਦੀ ਖਾਤਰ ਸਾਨੂੰ ਕਰਨੀ ਚਾਹੀਦੀ। ਹੁਣ ਸਾਡੀ ਇਸ ਗੱਲ ਤੇ ਸਾਡਾ ਜ਼ੋਰ ਲੱਗਣਾ ਚਾਹੀਦਾ ਹੈ ਕਿ ਜਿਵੇਂ ਅੱਜ ਸਾਥੀਆਂ ਦੀ ਡੀਸੀ ਨਾਲ ਮੀਟਿੰਗ ਹੋਈ ਹੈ, ਡੀਸੀ ਨੇ ਭਰੋਸਾ ਦਿਵਾਇਆ ਹੋਣਾ ਜ਼ਰੂਰ ਕਿ ਛੇਤੀ ਤੁਹਾਡੀਆਂ ਸੈਨੇਟ ਦੀਆਂ ਚੋਣਾਂ ਕਰਾ ਦੇਣ। ਦੇਖੋ ਭਰਾਵੋ, ਸਾਨੂੰ ਪਤਾ ਹੈ ਸਿਆਣੇ ਤਾਂ ਤੁਸੀਂ ਵੱਧ ਹੋ, ਦਿਮਾਗ ਤਾਂ ਤੁਹਾਡੇ ਵੱਧ ਕੰਮ ਕਰਦਾ। ਸਾਡਾ ਸਿਰਫ ਜਿੰਦੀ ਲੰਮੀ ਜ਼ਿੰਦਗੀ ਹੰਢਾਉਣ ਦਾ ਇੱਕ ਤਜਰਬਾ। ਇਹ ਲੋਕਾਂ ਦਾ ਕਹਿਣ ਤੇ ਵਿਸ਼ਵਾਸ ਨਹੀਂ ਕਰਨਾ ਜਦੋਂ ਤੱਕ ਡੇਟ ਦਾ ਐਲਾਨ ਨਹੀਂ ਹੁੰਦਾ। ਦੇਖੋ, ਸਾਡੀ ਇੱਕ ਸਲਾਹ ਹੈ ਭਰਾ, ਜਦੋਂ ਤੱਕ ਡੇਟ ਦਾ ਐਲਾਨ ਨਹੀਂ ਹੁੰਦਾ ਕਿ ਫਲਾਣੀ ਤਰੀਕ ਨੂੰ ਅਸੀਂ ਚੋਣਾਂ ਕਰਾਵਾਂਗੇ, ਨੋਟੀਫਿਕੇਸ਼ਨ ਹੱਥ ਤੋਂ ਚੱਕੋ ਤੁਹਾਡੇ ਹੱਥ 'ਚ। ਸੰਘਰਸ਼ ਰਹਿਣਾ ਚਾਹੀਦਾ।
ਰਹੂਗਾ ਜੀ।
ਜਿੰਨਾ ਚਿਰ ਤੁਸੀਂ ਲੰਬੇ ਲੜੋਗੇ, ਅਸੀਂ ਤੁਹਾਡੇ ਅੰਗ ਸੰਗ ਹੀ ਰਹਾਂਗੇ।
ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਮਿੱਠੀ ਧੁੰਨ ਰਬਾਬ ਦੀ।
ਅਗਲੀ ਜਿਹੜੀ ਗੱਲ ਮੈਂ ਤੁਹਾਨੂੰ ਇੱਕ ਕਹਿਣੀ ਚਾਹੁੰਦਾ, ਦੇਸ਼ ਦੇ ਵਿੱਚ ਰਾਜਨੀਤਿਕ ਪਾਰਟੀਆਂ ਬਹੁਤ, ਸੂਬੇ ਦੇ ਵਿੱਚ ਵੀ ਬਹੁਤ, ਸਾਡੇ ਸਾਰਿਆਂ ਦੇ ਇੱਕ ਦੂਜੇ ਨਾਲ ਲਿੰਕ ਹੋਣ। ਸਾਡਾ ਇਹ ਪੁਰਾਣਾ ਤਜਰਬਾ ਹੈ ਕਿ ਅਸੀਂ ਜਦੋਂ ਅੰਦੋਲਨ ਲੜਿਆ ਦਿੱਲੀ ਦਾ, ਬੇਨਤੀਆਂ ਨੇ ਤੁਹਾਨੂੰ, ਇਹਨੂੰ ਤੁਸੀਂ ਹੁਕਮ ਨਾ ਸਮਝੋ, ਇਹਨੂੰ ਤੁਹਾਡੀ ਐ ਨਾ ਸਮਝੋ ਵੀ ਕੀ ਕਹੇ। ਅਸੀਂ ਉਸ ਅੰਦੋਲਨ ਦੀ ਕਾਮਯਾਬੀ ਦਾ ਸਭ ਤੋਂ ਵੱਡਾ ਇਹ ਕਾਰਨ ਸੀ ਵੀ ਅਸੀਂ ਪੋਲੀਟੀਕਲ ਪਾਰਟੀਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਹਾਕਮ ਧਿਰਾਂ, ਉਹਨਾਂ ਤੋਂ ਦੂਰੀ ਬਣਾ ਲਈ। ਉਸ ਦੂਰੀ ਕਰਕੇ ਸਾਡਾ ਜਿਹੜਾ ਅੰਦੋਲਨ ਹੈ, ਨਾ ਕੋਈ ਐ ਕਹਿ ਸਕਿਆ ਵੀ ਇਹ ਕਾਂਗਰਸ ਦੇ ਭੇਜੇ ਹੋਏ ਆ, ਨਾ ਕੋਈ ਐ ਕਹਿ ਸਕਿਆ ਵੀ ਇਹ ਅਕਾਲੀਆਂ ਦੇ ਭੇਜੇ ਹੋਏ ਆ। ਕਿਹਾ ਪਹਿਲਾਂ ਬਹੁਤ ਵੀ ਇਹ ਪਾਕ ਹੋਏ ਨਕਸਲਬਾੜੀ ਹੈ, ਇਹ ਕਾਂਗਰਸ ਦੇ ਭੇਜੇ ਹੋਏ ਅੱਤਵਾਦੀ ਹੈ। ਪਰ ਜਦੋਂ ਅਮਲ ਦੇਖਿਆ ਨਾ ਕਿ ਉੱਥੇ ਕੋਈ ਪੋਲੀਟੀਕਲ ਲੀਡਰ ਕਿਸੇ ਸਟੇਜ ਤੇ ਮੰਚ ਤੇ ਚੜ੍ਹਿਆ ਨਹੀਂ, ਠੀਕ ਹੈ, ਉਹ ਕਰਨ, ਜੇ ਉਹ ਲੜਨਾ ਚਾਹੁੰਦੇ ਨੇ ਯੂਨੀਵਰਸਿਟੀ ਦੇ ਪੱਖ ਦੇ ਵਿੱਚ, ਉਹ ਆਪਣੇ ਤੌਰ ਤੇ ਅੰਦੋਲਨ ਕਰਨ, ਇਕੱਠੀਆਂ ਹੋ ਕੇ ਪਾਰਟੀਆਂ ਕਰਨ, ਕਿਸੇ ਨਾਕੇ ਤੇ ਕਿਸੇ ਦੇ ਬੈਠ ਕੇ ਸਪੋਰਟ ਕਰਨ। ਅਸੀਂ ਵੀ ਕਰ ਰਹੇ ਹਾਂ, ਕੱਲ ਨੂੰ ਪ੍ਰੋਗਰਾਮ ਸੰਗਰੂਰ ਦੇ ਵਿੱਚ ਕਰ ਰਹੇ ਹਾਂ। ਅਸੀਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਕੈਦੀ ਨੇ, ਕੋਈ ਵੀ ਧਰਮ ਦੇ ਨੇ, ਕਿਸੇ ਵੀ ਅੰਦੋਲਨ ਦੇ ਨੇ, ਉਹਨਾਂ ਲੋਕਾਂ ਦੀ ਤੇ ਜਿਹੜੇ ਲੋਕਾਂ ਨੂੰ ਬੁੱਧੀਜੀਵੀ ਨੇ, ਸਾਹਿਤਕਾਰ ਨੇ, ਲੇਖਕ ਨੇ, ਜਿਨ੍ਹਾਂ ਨੂੰ ਬਿਨਾਂ ਕਿਸੇ ਗੱਲਬਾਤ ਤੋਂ ਜੇਲ੍ਹਾਂ 'ਚ ਡੱਕਿਆ ਹੋਇਆ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਹੋਇਆ, ਕਿਸੇ ਤੇ ਕੁਛ ਲਾਇਆ ਹੋਇਆ, ਉਹਨਾਂ ਤੇ ਕੋਈ ਕੇਸ ਨਹੀਂ, ਕੋਈ ਪਰਚਾ ਨਹੀਂ, ਉਹਨਾਂ ਸਾਰਿਆਂ ਦੀ ਰਿਹਾਈ ਵਾਸਤੇ ਤੇ ਆਹ ਯੂਨੀਵਰਸਿਟੀ ਦੇ ਮਸਲੇ ਤੇ ਅਸੀਂ ਦੋ ਪ੍ਰੋਗਰਾਮਾਂ ਨੂੰ ਲੈ ਕੇ ਕੱਲ ਨੂੰ ਅਸੀਂ ਸੰਗਰੂਰ ਦੇ ਵਿੱਚ ਲਗਭਗ ਗੁਆਂਢੀ ਜ਼ਿਲ੍ਹਿਆਂ ਦੀ ਲੀਡਰਸ਼ਿਪ ਸੱਦੀ ਹੈ ਤੇ ਵੱਡਾ ਇਕੱਠ ਕਰਕੇ ਕੋਈ ਪ੍ਰੋਗਰਾਮ ਕਰ ਰਹੇ ਹਾਂ। ਤੇ ਮੋਰਚੇ ਨੂੰ ਅਸੀਂ ਬੇਨਤੀ ਕਰਾਂਗੇ ਕਿ ਇੱਕ ਜਾਂ ਦੋ ਬੁਲਾਰੇ ਉਹਨਾਂ ਦੇ ਵੀ ਸਾਥੀ ਆਉਣ, ਅਸੀਂ ਗੱਲ ਕਰਕੇ ਜਾਂਦੇ ਹਾਂ ਤੇ ਤੁਹਾਡੇ ਇਸ ਸੰਘਰਸ਼ ਨੂੰ ਡਟਵੀਂ ਹਮਾਇਤ ਦੇ ਵਿੱਚ ਅਸੀਂ ਅੰਗ ਸੰਗ ਰਹਾਂਗੇ ਤੁਹਾਡੇ ਨਾਲ ਤੇ ਅਸੀਂ ਆਸ ਕਰਾਂਗੇ ਵੀ ਤੁਸੀਂ ਕਾਮਯਾਬ ਵੀ ਹੋਵੋਗੇ ਤੇ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ, ਇਹਨੂੰ ਕਿਸੇ ਹਾਲਤ ਤੇ ਕਿਸੇ ਵੀ ਕੇਂਦਰੀਕਰਨ ਨਹੀਂ ਹੋਣਾ ਚਾਹੀਦਾ।
ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਦੋਸਤੋ, joginder singh ughraha ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਦੱਸਿਆ ਕਿ ਕਿਵੇਂ ਜਿਹੜਾ ਵਰਲਡ ਬੈਂਕ ਦੀਆਂ ਨੀਤੀਆਂ ਦੇ ਤਹਿਤ, I M F ਤੇ ਡਬਲਿਊ ਟੀ ਓ ਦੀਆਂ ਨੀਤੀਆਂ ਦੇ ਤਹਿਤ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਨੂੰ ਪ੍ਰਾਈਵੇਟ ਕਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਪੰਜਾਬ ਯੂਨੀਵਰਸਿਟੀ ਤੱਕ ਪਹੁੰਚ ਚੁੱਕੀਆਂ ਨੇ। ਮਤਲਬ ਬੀਜੇਪੀ ਆਰਐਸਐਸ ਲਗਾਤਾਰ ਇਹ ਕੋਸ਼ਿਸ਼ ਕਰ ਰਹੀ ਹੈ, ਜਿਵੇਂ ਉਗਰਾਹਾਂ ਸਾਹਿਬ ਨੇ ਦੱਸਿਆ ਕਿ ਹਰ ਚੀਜ਼ ਦਾ ਕੇਂਦਰੀਕਰਨ, ਉਹਦਾ ਭਗਵਾਕਰਨ ਤੇ ਉਹਦਾ ਨਿੱਜੀਕਰਨ ਕੀਤਾ ਜਾ ਰਿਹਾ।
ਹਾਂ, ਕਿੰਨਾ ਅਸੀਂ ਕਰਨਾ ਯੂਨੀਵਰਸਿਟੀ 'ਚ ਬੈਠੇ
ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪਰ ਇਹਨਾਂ ਨੇ ਇੱਕ ਜ਼ਰੂਰੀ ਗੱਲ ਇਹ ਵੀ ਕੀਤੀ ਆ ਕਿ ਅਸੀਂ ਸੈਨੇਟ ਦੀ ਲੜਾਈ ਤਾਂ ਲੜ ਰਹੇ ਹਾਂ, ਲੇਕਿਨ ਉਹਦੇ ਨਾਲ ਨਾਲ ਜਦੋਂ ਆਪਾਂ ਕਹਿੰਦੇ ਕਿ ਪੰਜਾਬ, ਪਰ ਪੰਜਾਬ ਦੇ ਵਿੱਚ ਸੈਕਟਰ ਖਤਮ ਹੋ ਰਿਹਾ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਉਗਰਾਹਾਂ ਸਾਹਿਬ ਨੇ ਕੀਤੀਆਂ ਕਿ ਕਿਵੇਂ ਜਿਹੜੀ ਸਾਡੀ ਐਜੂਕੇਸ਼ਨ ਹੈ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਫਿਰ ਤਾਂ ਸਾਥੀ ਨਾਲ ਨੇ, ਤੁਸੀਂ ਜ਼ਰੂਰ ਦੇਖੋ। ਬਸ ਬਸ।
ਤਾਂ ਅਸੀਂ joginder singh ughraha ਦਾ ਪੰਜਾਬ ਬਚਾਓ ਯੂਨੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਮੋਰਚੇ ਦੇ ਵਿੱਚ ਜਾਨ ਪਾਈ ਹੈ। ਤੁਹਾਡਾ ਬਹੁਤ ਬਹੁਤ, ਸਾਰੇ ਜਿੰਨਾ ਵੀ ਜਥਾ bku ugraha ਦਾ ਇੱਥੇ ਪਹੁੰਚਿਆ, ਉਹਨਾਂ ਦਾ ਇਕੱਲੇ ਇਕੱਲੇ ਬੰਦੇ ਦਾ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ। ਤੇ ਇਹ ਲਗਾਤਾਰ ਫੇਸਬੁੱਕ ਤੇ ਵੀ ਇਹ ਆਪਣੀਆਂ ਸਟੇਟਮੈਂਟਾਂ ਦੇ ਰਾਹੀਂ ਸਮਰਥਨ ਦਿੱਤਾ ਜਾ ਰਿਹਾ ਤੇ ਉਹ ਆਗੂ ਨੇ ਜਿਹੜੇ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਆਪਣੀ ਸ਼ਮੂਲੀਅਤ।